ਇੱਥੇ ਤੱਕ ਕਿ ਉੱਥੇ ਪ੍ਰਕਰਮਾਂ ਵਿੱਚ ਦੋ ਨਵੇਂ ਕਬਜ਼ੇ ਜੀਐਮ ਨੇ ਪੈਸੇ ਲੈ ਕੇ ਕਰਵਾ ਦਿੱਤੇ ਸਕورٹی ਗਾਰਡਾਂ 40 ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਪਈਆਂ ਉਹਦੇ ਨਾਲ ਨਾਲ ਜੋ ਨਜਾਇਜ਼ ਉੱਥੇ ਕਬਜ਼ੇ ਹੋ ਰਹੇ ਹਨ ਕੋਈ ਵੀ ਪ੍ਰਵਾਹ ਨਹੀਂ ਕਰਦਾ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਮਹਾਰਾਜ ਜੀ ਨੇ ਉਹਨਾਂ ਦਾ ਸਮਰਥਨ ਦੇ ਕੇ ਕੀ ਅੱਜ ਮਹਾਰਾਜ ਜੀ ਨੂੰ ਹੀ ਇੱਧਰ ਰੋਡਾਂ ਦੇ ਉੱਤੇ ਉਤਰਨਾ ਪਿਆ ਉਹਨਾਂ ਨੂੰ ਹਰ ਦੁੱਖ ਕਸ਼ਟ ਚ ਝੱਲਣਾ ਪੈ ਰਿਹਾ ਏ ਬਾਰ-ਬਾਰ ਸਾਨੂੰ ਮੀਟਿੰਗਾਂ ਕਰਨੀਆਂ ਪੈਂਦੀਆਂ ਪਿੱਛੇ ਵੀ ਅਸੀਂ ਪੁਲ ਜਾਮ ਕੀਤਾ ਸਾਰਾ ਕੁਝ ਕੀਤਾ ਪਰ ਸਰਕਾਰ ਦੀ ਸਿਰ ਤੇ ਜੂਣ ਹੀ ਡਟਕਦੀ ਜੀ ਹਾਂਜੀ ਜੈ ਵਾਲਮੀ ਕੀ ਹਰ ਹਰ ਵਾਲਮੀ ਕੀ ਪਾਵਨ ਵਾਲਮੀ ਤੀਰ ਤੇ ਉੱਤੇ ਜਿਹੜੀ ਪਰਸੋ ਚੌਰ ਮੀਟਿੰਗ ਹੋਈ ਉਹਦੇ ਵਿੱਚ ਨਿਰਣਾ ਜਿਹੜਾ 21 ਤਰੀਕ ਦਾ ਲਿਆ ਗਿਆ ਸੀ ਅੱਜ ਵੀ ਉਹ ਫੈਸਲਾ ਜਿਹੜਾ ਉਹ ਪੂਰਾ ਕੀਤਾ ਗਿਆ ਵਾ ਕਿ 21 ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਸਬੂਹ ਸਾਧ ਸੰਗਤ ਨੂੰ ਔਰ ਜਸੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਜਸਿਆਂ ਸਮੇਤ ਪਹੁੰਚੋ ਤੇ ਜਹਵਾਲਮਿਕੀ ਹਰ ਹਰਵਾਲਮਿਕੀ ਅੱਜ ਤੋਂ ਮੀਟਿੰਗ ਸੰਸਮਾਜ ਦੇ ਅਕਸ਼ਰ ਦੇ ਵਿੱਚ ਸੰਤ ਮਲਕੀਨ ਨਾਜ਼ਮਾਰ ਨੇ ਕੀਤੀ ਹੈ ਯੂਕੇਸੀ ਇਲੈਕਸ਼ਨ ਤੇ ਨਿਗਾਹ ਦਿੱਤਾ ਸ਼ਾਂਤ ਮੀਟਿੰਗ ਦੇ ਨਾਲ ਲੇਕਿਨ ਉਥੇ ਦਾ ਰੂਸ ਹੈ ਕਿ ਉਥੇ ਬੜੀ ਬੇਦਬੀ ਹੋ ਰਹੀ ਹੈ ਉਹਦਾ ਰੀਜਨ ਇਹੀ ਹੈ ਕਿ ਦਲਤਾਂ ਦਾ ਤੀਰਥ ਜਿੱਥੇ ਲਾਪਰਵਾਹੀ ਦਾ ਸੱਟਾ ਪੂਰਾ ਯੋਰਾ ਦੇ ਹੈ ਅਸੀਂ 2-3 ਸਾਲਾਂ ਤੋਂ ਡਿਮਾਂਡ ਕਰਦੇ ਪਏ ਆ ਨਿਸ਼ਾਨਦੇਹੀ ਹੋਵੇ ਨੂ ਨਿਸ਼ਾਨਦੇਹੀ ਉਸ ਦੀ ਮर्याਦਾ ਨੂੰ ਕਾਇਮ ਰੱਖਿਆ ਜਾਵੇ ਨੂ ਮर्याਦਾ ਇੱਥੇ ਤੱਕ ਕਿ ਉੱਥੇ ਪ੍ਰਕਰਮਾਂ ਵਿੱਚ ਦੋ ਨਵੇਂ ਕਬਜ਼ੇ ਜੀਐਮ ਨੇ ਪੈਸੇ ਲੈ ਕੇ ਕਰਵਾ ਦਿੱਤੇ ਇੱਥੇ ਤਾਈ ਕਿ ਪ੍ਰਕਰਮਾਂ ਵਿੱਚ ਬਿਊਟੀ ਪਾਰਲਰ ਦੀ ਇੱਕ ਦੁਕਾਨ ਖੁੱਲ ਗਈ ਮਲਾਜ਼ਮ ਸਪਾਈ ਸੇਵਕ ਹੈਗੇ ਨੇ 35 ਉਹਨਾਂ ਦੀਆਂ ਤਨਖਾਹਾਂ ਨਹੀਂ ਮਿਲਦੀਆਂ ਪਈਆਂ ਸਕਿਉਰਟੀ ਗਾਰਡ ਨੇ 40 ਉਹਨਾਂ ਦੇ ਤਨਖਾਹਾਂ ਨਹੀਂ ਮਿਲਦੀਆਂ ਪਈਆਂ ਉਹਦੇ ਨਾਲ ਨਾਲ ਜੋ ਨਜ਼ਾਇਜ਼ ਉੱਥੇ ਕਬਜ਼ੇ ਹੋ ਰਹੇ ਹਨ ਕੋਈ ਵੀ ਪ੍ਰਵਾਹ ਨਹੀਂ ਕਰਦਾ ਬਾਥਰੂਮਾਂ ਦੀ ਹਾਲਤ ਇਹੋ ਜਿਹੀ ਮਾੜੀ ਹੈ ਕੋਈ ਜਾ ਨਹੀਂ ਸਕਦਾ ਇੱਕ ਲੇਡੀ ਚ ਪਾਉਣਾ ਹੈ ਜਿਹਦੀ ਇੰਨੀ ਦੁਰਦਸ਼ਾਵੇ ਸਾਨੂੰ ਕਹਿੰਦੇ ਹਨ ਵੀ ਸ਼ਰਮ ਆਉਂਦੀ ਹੈ ਕਾਫੀ ਦਿਨ ਤੋਂ ਰੋਲਾ ਪਾਉਂਦੇ ਹਾਂ ਵੀ ਰੋਲਾ ਪਾਉਂਦੇ ਬਾਪਜੂਦ ਵੀ ਡੀਸੀ ਸਾਹਿਬ ਪ੍ਰਸ਼ਾਸਨ ਪ੍ਰਵਾਹ ਨਹੀਂ ਕਰਦਾ ਉਸੀ ਵਜ੍ਹਾ ਕਰਕੇ ਕੀਤੀ ਨੂੰ ਇੱਕ ਪ੍ਰਦਰਸ਼ਨ ਅਸੀਂ ਰੱਖਿਆ ਰੋਸ ਪ੍ਰਦਰਸ਼ਨ ਜੋ ਭੰਡਾਰੀ ਪੁਲ ਦੇ ਉੱਤੇ ਹੋਏਗਾ ਉਹਦੇ ਵਿੱਚ ਆਵਾਜੇ ਵੀ ਬੰਦ ਹੋਵੇਗੀ ਉਤੇ ਰੋਸ ਵੀ ਕਰਾਂਗੇ ਜਿਹਦੇ ਨਾਲ ਪ੍ਰਸ਼ਾਸਨ ਸੁੱਤੇ ਪਈ ਦੀ ਨੀਂਦ ਨੂੰ ਜਗਾਇਆ ਜਾਵੇਗਾ لیکن دلتاں ਦਾ تیر غلطاں ਦੇ ਵਿੱਚ ਲਿਨੀ ਜਿੰਦ جان ਹੈ ਉਹ اپنا روز ਪ੍ਰਦਰਸ਼ਨ ਕਰ ਸਕਦੇ ਹਨ لیکن ਉਸ ਦੇ ਸਫਾਈ ਮਜ਼ਦੂਰ ਜੂਨੀਅਨ ਜਿੰਨੀ ابھی ਧਾਰਮਿਕ ਸਿਸਟਾਮਾ ਭਗਵਾਨ 발ਮੀਗਾਸ਼ ਤੁਨਾ ਸਭ ٹرسٹ ਸੰਸਮਾਦੀ ਦੇਖਿਆ ਦੇ ਵਿੱਚੀ ਉੱਥੇ ਕੋਈ ਨਿਰਣਾ ਵੀ ਲਵੇਗਾ ਸੰਸਮਾਜ ਕੋਈ ਐਲਾਨ ਵੀ ਕਰੇਗਾ ਕਿ ਇਹੋ ਜੀ ਨਕਮੀ ਸਰਕਾਰ ਇਹੋ ਜਿਆ ਨਕਮੇ ਪ੍ਰਸ਼ਾਸਨ ਦੇ ਖਿਲਾਫ ਕੋਈ ਨੰਨਾ ਵੀ ਲਿਆ ਜਾਵੇਗਾ ਤੁਹਾਡੀ ਤਹੀ ਬੇਨਤੀ ਹੈ ਸਾਰਿਆਂ ਨੂੰ ਕਿ ਉਧਰ ਹੁਮਾਕਾ ਭੰਡਾਰੀ ਪੋਤੇ 10 ਵਜੇ ਪਹੁੰਚੋ ਸਾਰਾ ਸਮਾਜ ਵੀ ਇਕੱਠਾ ਹੋਈਗਾ ਪੰਜਾਬ ਤੋਂ ਲੋਕ ਵੀ ਆਉਣਗੇ ਸ਼ਹਿਰਦਾਰ ਵੀ ਇਕੱਠਾ ਹੋਣਗੇ ਸਪਾਹੀ ਸੇਵਕ ਵੀ ਆਉਣਗੇ ਜਿਹਦੇ ਨਾਲ ਦਲਤਾਂ ਦੇ ਤੀਰਥ ਦੀ ਮर्यादा ਕਾਇਮ ਰੱਖਣ ਦੇ ਵਾਸਤੇ ਹਰ ਕੁਰਬਾਨੀ ਕਰਨ ਵਾਤੇ ਹਰ ਕੋਈ ਤਿਆਰ ਹੈ ਬਗਾ ਧੰਨਵਾਦ ਜੈ ਵਾਲਮੀਕੀ ਹਰ ਹਰ ਬਾਦ ਪ੍ਰਵਾਸੀ ਪ੍ਰਸ਼ਾਸਨ ਲਾਪਰਵਾਹੀ ਕਰਦਾ ਪਿਆ ਲਾਪਰੋਈ ਦੇ ਸਿੱਟੇ ਹੀ ਹੈ ਜੀ 21 ਤਰੀਕ ਇੱਧਰ ਗੁਰੂ ਕਾਕਾ ਹਾਂ ਜੀ ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੋ ਅੱਜ ਦੀ ਮੀਟਿੰਗ ਦਾ ਆਗਾਜ਼ ਕੀ ਹੋਇਆ ਹੈ ਜੋ ਗਦੀ ਨਿਸ਼ੀਨ ਸਤਗੁਰ ਮਲਕੀਤ ਨਾਥ ਜੀ ਦੀ ਰਹਿਨਮਾਈ ਹੇਠ ਅਸੀਂ ਦੱਸਣਾ ਚਾਹਨੇ ਆ ਕਿ ਦੇਖੋ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਮਹਾਰਾਜ ਜੀ ਨੇ ਉਹਨਾਂ ਦਾ ਸਮਰਥਨ ਦੇ ਕੇ ਕੀ ਅੱਜ ਮਹਾਰਾਜ ਜੀ ਨੂੰ ਹੀ ਇੱਧਰ ਰੋਡਾਂ ਦੇ ਉੱਤੇ ਉਤਰਨਾ ਪਿਆ ਪੈ ਰਿਹਾ ਉਹਨਾਂ ਨੂੰ ਹਰ ਦੁੱਖ ਕਸ਼ਟ ਝੱਲਣਾ ਪੈ ਰਿਹਾ ਉਹਦੀ ਰੀਜਨ ਵਰਬਜਾ ਇਹੋ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀ ਉਹਨਾਂ ਨੂੰ ਵੱਧ ਚੜ ਕੇ ਮਹਾਰਾਜ ਜੀ ਵੱਲੋਂ ਸਮਰਥਨ ਦਿੱਤਾ ਗਿਆ ਪਿੰਡਾਂ ਕਸਬਿਆਂ ਤੋਂ ਸ਼ਹਿਰਾਂ 'ਚੋਂ ਵੋਟਾਂ ਪੁਆਈਆਂ ਗਈਆਂ ਜੋ ਕਿ ਮੌਜੂਦਾ ਸਰਕਾਰ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ ਔਰ ਇਹਨਾਂ ਨੇ ਸਰਕਾਰ ਬੰਦਿਆ ਹੀ ਅੱਖਾਂ ਬਦਲ ਲੀਆਂ ਸਾਡੇ ਸਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਮਹਾਰਾਜ ਜੀ ਅੱਜ ਉਹਨਾਂ ਨੂੰ ਕਹਿੰਦੇ ਨੇ ਕਿ ਜਿਹੜੀਆਂ ਤੁਸੀਂ ਸਾਡੇ ਨਾਲ ਵਾਅਦੇ ਜਿਹੜੇ ਕੀਤੇ ਸੀ ਉਹਨਾਂ ਨੂੰ ਪੂਰਾ ਕਰੋ ਉਹਨਾਂ ਪੂਰਾ ਉਹਨਾਂ ਨੂੰ ਪੂਰਾ ਕਰਨ ਦੀ ਬਜਾਏ ਅੱਜ ਸਾਨੂੰ ਝੂਠੇ ਅਸ਼ਵਾਸ਼ਣ ਦਿੱਤੇ ਜਾਂਦੇ ਨੇ ਕਿ ਤੁਹਾਡਾ ਸ਼ਰਾਇਨ ਬੋਰਡ ਭੰਗ ਜਿਹੜਾ ਅਸੀਂ ਕਰਾਂਗੇ ਉਹ ਨਾਲ ਦੀ ਨਾਲ ਹੀ ਜਿਹੜਾ ਸਫਾਈ ਦਾ ਉਥੇ ਦੇਖ ਰੇਗਾ ਸੀ ਪੂਰੇ ਪੱਕੇ ਤੌਰ ਤੇ ਉਹਦਾ ਕੰਮ ਕਰਾਂਗੇ ਕਿ ਦੇਖੋ ਅੱਜ ਤੁਸੀਂ ਪਵਨ ਵਾਲਮੀਕੀ ਤੀਰਤ ਦੀ ਮर्यादा ਹੋਂਦ ਨੂੰ ਖਤਰਾ ਹੋ ਰਿਹਾ ਹੈ ਉਥੇ ਮर्यादा ਭੰਗ ਹੋ ਰਹੀ ਹੈ ਜਿਸ ਤਰ੍ਹਾਂ ਕਿ ਸਾਡੇ ਸਤਿਕਾਰਯੋਗ ਸੀਐਮ ਆਪਣੇ ਭਗਵੰਤ ਮਾਨ ਜੀ ਨੇ ਮਹਾਰਾਜ ਜੀ ਨੂੰ ਆਸ਼ਵਾਸ਼ਣ ਦਵਾਇਆ ਸੀ ਕਿ ਸਕਾਰ ਬੰਧਿਆ ਸਾਰੇ ਅਸੀਂ ਤੁਹਾਡਾ ਸ਼ਰਾਈਨ ਬੋਟ ਜਿਹੜਾ ਪੰਨ ਕਰਾਂਗੇ ਉਹ ਅਜੇ ਤੱਕ ਨਹੀਂ ਕੀਤਾ ਕਿ ਆਨ ਵਾਲਾ ਟਾਈਮ ਅਸੀਂ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਪ੍ਰਸ਼ਾਸਨ ਨੂੰ ਕਿ ਆਨ ਵਾਲਾ ਟਾਈਮ ਜਿਹੜਾ ਮਹਾਰਾਜ ਜੀ ਵੱਲੋਂ ਇੱਕ ਹਫਤੇ ਦਾ ਟਾਈਮ ਪਹਿਲਾਂ ਦਿੱਤਾ ਗਿਆ ਸੀ 21 ਤਰੀਕ ਦਾ ਜਿਹੜਾ ਧਰਨੇ ਦੀ ਆਲੋਚਨਾ ਧਰਨੇ ਦੀ ਅਗਵਾਈ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੋ 21 ਤਰੀਕ ਨਿਰਣਾ ਲਿੱਤਾ ਗਿਆ ਸੀ ਅੱਜ ਤੱਕ ਕਿਸੇ ਪ੍ਰਸ਼ਾਸਨ ਨੇ ਸੀਐਮ ਨੇ ਕੋਈ ਡਿਪਟੀ ਮੰਤਰੀ ਨੇ ਕਿਸੇ ਨੇ ਵੀ ਮਹਾਰਾਜ ਜੀ ਨਾਲ ਕੋਲ ਕਨੈਕਟ ਨਹੀਂ ਕੀਤੀ ਗਈ ਕਿ ਮਹਾਰਾਜ ਜੀ ਜੇ ਤੁਸੀਂ 21 ਤਰੀਕ ਦਾ ਧਰਨਾ ਕੀਤਾ ਇਹਦੀ ਸਾਨੂੰ ਵਜ੍ਹਾ ਦੱਸੋ ਅਸੀਂ ਹੱਲ ਕਰਦੇ ਆਂ ਕੋਈ ਹੱਲ ਨਹੀਂ ਨਿਕਲਿਆ ਨਾ ਹੀ ਕਿਸੇ ਦਾ ਫੋਨ ਔਰ ਨਾ ਹੀ ਕਿਸੇ ਦਾ ਮੈਸੇਜ ਆਇਆ ਹੁਣ ਅਸੀਂ ਦੱਸਣਾ ਚਾਹੁੰਦੇ ਆਂ ਕਿ 21 ਤਰੀਕ ਨੂੰ ਜੋ ਵੀ ਪ੍ਰਸ਼ਾਸਨ ਔਰ ਪੰਜਾਬ ਸੀਐਮ ਨੂੰ ਦੱਸਣਾ ਚਾਹੁੰਦੇ ਆਂ 21 ਤਰੀਕ ਨੂੰ ਵੱਧ ਚੜ ਕੇ ਭੰਡਾਰੀ ਪੁਲ ਤੇ ਜਾਮ ਲਗਾਵਾਂਗੇ ਚੱਕਾ ਜਾਮ ਕਰਾਂਗੇ ਭੁਖੜਤਾ ਰੱਖਾਂਗੇ ਉਹ ਨਾਲ ਦੀ ਨਾਲ ਹੀ ਦੋ ਚਾਰ ਸੰਤ ਜਿਹੜੇ ਮਰਨ ਵਰਤਨ ਦੇ ਬਚਣਗੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਵਿਰੋਧਕਾਰ ਬੇਟਾ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਜਿਹੜੇ ਇਹ बार-बार ਸਾਨੂੰ ਮੀਟਿੰਗਾਂ ਕਰਨੀਆਂ ਪੈਂਦੀਆਂ ਪਿੱਛੇ ਵੀ ਅਸੀਂ ਪੁਲ ਜਾਮ ਕੀਤਾ ਸਾਰਾ ਕੁਝ ਕੀਤਾ ਪਰ ਸਰਕਾਰ ਦੀ ਸਿਰ ਤੇ ਜੂਣ ਹੀ ਰੜਕਦੀ ਸਾਡਾ ਇੱਕ ਮਸਲਾ ਸ਼ਾਇਦ ਇਹਨਾਂ ਨੇ ਨਹੀਂ ਬੋਲਿਆ ਜਿਹੜਾ ਔਰਸੋ ਇਹਨਾਂ ਨੇ ਰੋਸਟਰ ਜਿਹੜਾ ਲਾਗੂ ਕੀਤਾ ਰੋਸਟਰ ਦੇ ਬਾਰੇ ਅਸੀਂ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਆ ਕਿ ਇਹ ਰੋਸਟਰ ਖਤਮ ਹੋਣਾ ਚਾਹੀਦਾ ਜਾਂ ਇਹਦਾ ਵੱਖਰਾ ਕਾਨੂੰਨ ਹੋਣਾ ਚਾਹੀਦਾ ਜਿਹੜਾ ਮੁਲਾਜ਼ਮਾਂ ਦੇ ਪ੍ਰਤੀ ਭਰਤੀ ਦੇ ਪ੍ਰਤੀ ਸਾਡਾ ਸਵਰਥ ਸਨ ਬੇਸ਼ਾਇ ਹੀ ਤੁੰਨਾ ਸਾਹਿਬ ਟਰਸਟ ਨਾਲ ਰਿਹਾ ਤੇ ਅੱਜ ਵੀ ਤੁੰਨਾ ਸਾਹਿਬ ਟਰਸਟ ਦੇ ਨਾਲ ਹੀ ਅਸੀਂ ਧੰਨਵਾਦ ਜਿਹੜਾ ਕੱਲ ਦੀ 21 ਤਰੀਕ ਤੇ ਆ ਅਸੀਂ ਤੇ ਆਲਰੇਡੀ ਨੋਟਿਸ ਦਿੱਤਾ ਦਾ ਕਾਰਪੋਰੇਸ਼ਨ ਬੰਦ ਕਰਨ ਨੂੰ ਕੱਲ ਅਸੀਂ ਦਿੱਤਾ ਅਜੇ ਉਹ ਸਾਡਾ 21 ਤਰੀਕ ਦਾ ਚੱਲਣਾ 21 ਤਰੀਕ ਦੇ ਵੇਸੇ ਬੰਦ ਕਰ ਛੱਡਣਾ ਸੀ ਤੇ ਸਾਡਾ ਸਮਰਥਨ ਸਾਰਾ ਇਹਨਾਂ ਦੇ ਨਾਲ ਹੀ ਆ